ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਠੀਕ ਹੈ ਜੀ। ਭੈਣ ਕੋਲ ਗਾਵਾਂ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆ ਭੈਣ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਭੈਣ ਜੀ, ਕਿੰਨੀਆਂ ਗਾਵਾਂ ਵਿਕਾਊ ਆਪਣੇ ਕੋਲ?
ਗਾਵਾਂ ਵੀਰੇ 9 ਨੇ।
ਠੀਕ ਹੈ ਜੀ।
ਇਹ ਵੀਰੇ ਇਹਦਾ ਬਛਰੂ ਮਰ ਗਿਆ, 1.5 ਕੁ ਮਹੀਨੇ ਦੀ ਸੂਈ ਵੀ ਸੀ।
ਹਾਂਜੀ।
ਦੁੱਧ ਹੈਗਾ 10 ਕਿਲੋ।
ਠੀਕ ਹੈ ਜੀ।
ਤੇ ਰੇਟ ਵੀਰੇ ਹੈਗਾ 1000 ਰੁਪਿਆ।
ਚੈੱਕ ਕਰ ਸਕਦੇ। 21,000?
ਹਾਂ ਵੀਰੇ।
ਠੀਕ ਹੈ ਜੀ। ਦੂਜੀ ਦਾ ਦੱਸੋ ਜੀ।
ਇਹ ਵੀਰੇ 1.5 ਮਹੀਨੇ ਦੀ ਗੱਭਣ ਆ।
ਹਾਂਜੀ।
10 ਲੀਟਰ ਦੁੱਧ ਆ।
ਹਾਂਜੀ।
26,000।
26,000। ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ ਜੀ। ਹਾਂਜੀ, 3 ਨੰਬਰ ਦਾ ਦੱਸੋ ਜੀ, ਸਿੰਗਾਂ ਵਾਲੀ ਦਾ।
ਇਹਦੇ ਥੱਲੇ ਵੀਰੇ 10 ਕਿਲੋ ਦੁੱਧ ਹੈ।
ਹਾਂਜੀ।
ਤੇ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ ਮੁੱਲ ਹੈਗਾ ਇਹਦਾ 40,000 ਰੁਪਿਆ।
ਤੇ ਬੱਚਾ?
ਬੱਚਾ ਮਰ ਗਿਆ ਵੀਰੇ।
ਠੀਕ।
ਕੁਛ ਨਹੀਂ ਕਹਿੰਦੀ, ਸੀਲ ਠੰਡੀ ਹੈ।
ਠੀਕ।
ਕੁਛ ਵੀ ਨਹੀਂ ਕਹਿੰਦੀ ਲੈ।
ਲਓ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਤੇ ਅਗਲੀ ਦਾ ਜੀ, 4 ਨੰਬਰ ਦਾ?
ਇਹਦਾ ਵੀਰੇ 13 ਲੀਟਰ ਦੁੱਧ ਹੈ।
ਹਾਂਜੀ।
37,000 ਰੁਪਏ ਮੁੱਲ ਹੈ।
ਠੀਕ ਹੈ ਜੀ, 37,000। ਇੱਕ ਮਿੰਟ ਦਿਖਾ ਦਈਏ। ਲਓ ਭਰਾ, ਚੈੱਕ ਕਰ ਸਕਦੇ ਹੋ, 13 ਲੀਟਰ ਦੁੱਧ ਦਾ ਰੇਟ ਹੈਗਾ 37,000। ਠੀਕ ਹੈ ਜੀ। ਹਾਂਜੀ, 5 ਨੰਬਰ ਭੈਣ।
ਇਹਦੇ ਥੱਲੇ ਵੀਰੇ 10 ਲੀਟਰ ਦੁੱਧ ਹੈ।
ਹਾਂਜੀ।
ਇਹ ਚੈੱਕ ਨਹੀਂ ਕਰਾਈ, 2.5 ਮਹੀਨਿਆਂ ਦੀ ਗੱਭਣ ਆ, ਚੈੱਕ ਉਦੋਂ ਕਰਾ ਦਾਂਗੇ ਜੇ ਕੋਈ ਆਇਆ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਰੇਟ ਵੀਰੇ 40,000।
ਇਹਦਾ 40,000, ਠੀਕ ਹੈ ਜੀ। ਤੋਕੜ ਗੱਭਣ ਆ ਜੀ ਇਹ, ਮਤਲਬ ਮੰਨ ਕੇ?
ਹਾਂ ਵੀਰੇ, ਹਾਂ।
ਵੀ ਤੁਸੀਂ ਚੈੱਕ ਕਰਵਾ ਲਈ, ਕਰਵਾਈ ਨਹੀਂ?
ਨਾ, ਅਗਲੇ ਜਾਏ ਤੋਂ ਕਰਾਵਾਂਗੇ ਆਪਾਂ।
ਠੀਕ ਹੈ ਜੀ। ਹਾਂਜੀ, 6 ਨੰਬਰ ਦਾ ਦੱਸੋ ਜੀ।
ਇਹਦੇ ਥੱਲੇ ਵੀਰੇ 15 ਕਿਲੋ ਦੁੱਧ ਹੈ।
ਹਾਂਜੀ।
ਇਹਦਾ 42,000 ਰੇਟ ਹੈ।
ਇਹਦਾ 42,000।
ਇਹ ਵੀ 2.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਕੋਈ ਮਾਲਕ ਆਊਗਾ, ਉਦੋਂ ਚੈੱਕ ਕਰਾ ਲਾਂਗੇ।
ਠੀਕ ਹੈ ਜੀ।
ਫੰਡਰ ਹੋਈ ਸਾਡੀ, ਗੱਭਣ ਹੋਈ ਅਗਲੇ ਦੀ।
ਠੀਕ ਹੈ ਜੀ। ਲੋ ਭਰਾ, ਤੋਕੜ ਗੱਭਣ, ਭੈਣ ਕੋਲ ਦੋ ਗਾਵਾਂ ਬਹੁਤ ਘੱਟ ਮਿਲਦੀ, ਤੁਹਾਨੂੰ ਵੀ ਪਤਾ। ਦੋ ਗਾਵਾਂ ਜਿਹੜੀ ਫਿੱਟ ਆਉਂਦੀ ਆ ਤੇ ਕੰਟੈਕਟ ਕਰਕੇ ਲੈ ਸਕਦੇ, ਨਾਲ ਦੁੱਧ ਵੀ ਦਿੰਦੇ ਆ ਭਰਾ। ਹਾਂਜੀ, ਅਗਲੀ ਦਾ ਦੱਸੋ ਜੀ।
ਇਹ ਵੀਰੇ 7, 7.5 ਮਹੀਨਿਆਂ ਦੀ ਗੱਭਣ ਆ।
ਹਾਂਜੀ।
7.5 ਮਹੀਨਿਆਂ ਦੀ।
ਓਕੇ।
ਦੁੱਧੋਂ ਛੱਡੀ ਹੋਈ ਹੈ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ 35,000 ਰੁਪਇਆ।
ਠੀਕ ਹੈ ਜੀ। ਲਓ ਜੀ, 35,000 ਰੁਪਇਆ ਰੇਟ ਆ, ਦੁੱਧੋਂ ਛੱਡੀ ਵੀ ਆ, ਫੇਸ ਕੁਆਲਿਟੀ ਚੰਗੀ, ਪਲੀ ਪਲੋਸੀ ਆ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ।
ਇਹ ਵੀਰੇ 5 ਮਹੀਨਿਆਂ ਦੀ ਗੱਭਣ ਆ, ਇਹਦਾ ਰੇਟ ਹੈਗਾ 30,000 ਰੁਪਇਆ।
ਇਹਦਾ 30,000 ਰੁਪਇਆ ਰੇਟ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜੀ।
ਇਹ ਵੀਰੇ 10-15 ਦਿਨ ਲੈਂਦੀ ਹੈ ਸੂਣ ਦੇ, 15 ਕੁ ਦਿਨ ਲਊਗੀ ਸੂਣ ਦੇ।
ਠੀਕ ਹੈ ਜੀ।
ਇਹਦਾ ਰੇਟ ਹੈਗਾ 50,000 ਰੁਪਇਆ।
ਇਹਦਾ 50,000। ਪਿਛਲੇ ਸੂਏ ਦੁੱਧ ਕਿੰਨਾ ਸੀ ਇਹਦੇ ਹੇਠਾਂ?
ਇਹਦੇ ਵੀਰੇ 4 ਮਹੀਨਿਆਂ ਦੀ ਗੱਭਣ ਸੀ, 16 ਕਿਲੋ ਦੁੱਧ ਸੀ।
ਠੀਕ।
ਜਦੋਂ ਅਸੀਂ ਲੈ ਕੇ ਆਏ।
ਠੀਕ ਹੈ ਜੀ। ਮੱਝ ਤਾਂ ਨਹੀਂ ਵਿਕਾਊ ਜੀ ਅੱਜ ਕੋਈ?
ਮੱਝ ਹੈਗੀ ਵੀਰੇ, ਉਹਦੀ ਕੱਟੀ ਮਰ ਗਈ, ਉਹ ਮੂਹਰੀ ਤੇ ਮਿਲਦੀ ਹੈ।
ਚਲੋ ਉਹ ਵੀ ਦਿਖਾ ਦਿਓ ਜੀ।
ਹਾਂ।
ਜੀ ਭੈਣ ਜੀ, ਇਹ ਦੱਸੋ ਜਾਣਕਾਰੀ, ਦੱਸੋ ਜੀ ਜਾਣਕਾਰੀ।
ਇਹ ਵੀਰੇ ਤਾਜੀ ਸੂਈ ਹੈ, 3 ਦਿਨ ਹੋਏ ਨੇ ਸੂਈ ਨੂੰ।
ਹਾਂਜੀ।
10 ਕਿਲੋ ਦੁੱਧ ਹੈ।
ਠੀਕ ਹੈ ਜੀ।
ਹੁਣ ਤਾਂ ਵੈਸੇ ਚੋਈ ਹੋਈ ਹੈ।
ਹਾਂਜੀ।
ਤੇ ਇਹਦਾ ਰੇਟ ਹੈਗਾ 70-80,000 ਰੁਪਇਆ, 80,000।
70 ਕਿ 80? 80।
80, 80।
80,000। ਬੱਚਾ?
ਬੱਚਾ ਵੀਰੇ ਮੂਰੀ ਬਣਾਈ ਹੋਈ ਹੈ, ਮੂਰੀ ਤੇ ਮਿਲਦੀ ਹੈ, ਹਾਂ।
ਅੱਛਾ, ਬੱਚਾ ਮਰ ਗਿਆ ਇਹਦਾ?
ਹਾਂ, ਉਹ ਪਈ ਟੰਗੀ ਸਾਹਮਣੇ।
ਠੀਕ ਹੈ ਭਰਾ, ਉਧਰ ਟੰਗੀ ਵੀ ਆ ਉਹ ਸਾਈਡ ਤੇ।
ਹਾਂ। ਤੇ ਇੱਕ ਆ ਵੀਰੇ ਮੈਂਸ ਆ, ਇਹਨੂੰ ਨੌਵਾਂ ਮਹੀਨਾ ਲੱਗਿਆ।
ਹਾਂਜੀ।
70 ਦੀ ਵੀ ਇਹ ਛੱਡਾਂਗੇ।
ਠੀਕ ਹੈ ਜੀ, 70,000 ਦੀ, 9 ਮਹੀਨੇ ਲੱਗਿਆ ਜੀ, ਦੇਖ ਸਕਦੇ ਹੋ। ਠੀਕ ਹੈ ਜੀ।
ਆ ਮੈਂਸ 5 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
3 ਲੀਟਰ ਦੁੱਧ ਹੈ।
ਹਾਂਜੀ।
ਇਹ 55 ਦੀ ਛੱਡ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.